ਪੰਜਾਬ ਪੁਲਿਸ ਦੇ ਵਿੱਚ ਡੀਆਈਜੀ ਇੰਦਰਬੀਰ ਸਿੰਘ ਇਸ ਵੇਲੇ ਸੁਰਖੀਆਂ ਦੇ ਵਿੱਚ ਨੇ, ਕਿਉਂਕਿ ਇਹਨਾਂ ਦੇ ਹੀ ਡਿਪਾਰਟਮੈਂਟ ਦੇ ਇੱਕ ਡੀਐਸਪੀ ਲਖਬੀਰ ਸਿੰਘ ਸੰਧੂ, ਜਿਹੜੇ ਹੁਣ ਸਰਕਾਰੀ ਗਵਾਹ ਬਣ ਚੁੱਕੇ ਆ, ਉਹਨਾਂ ਨੇ ਇੱਕ ਮਾਮਲਾ ਦਰਜ ਕਰਾ ਦਿੱਤਾ। ਵੀਹ ਸੌ ਬਾਈ ਦੇ ਵਿੱਚ ਡੀਐਸਪੀ ਲਖਬੀਰ ਸਿੰਘ ਸੰਧੂ ਕੋਲੋਂ ਦਸ ਲੱਖ ਰੁਪਏ ਜਿਹੜੇ ਫੜੇ ਸੀਗੇ ਐਸਐਸਪੀ ਰਣਜੀਤ ਸਿੰਘ ਢਿੱਲੋਂ ਹੋਣਾ ਨੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਇਹ ਰਕਮ ਤੁਸੀਂ ਕਿੱਥੋਂ ਲਈ, ਤਾਂ ਉਹ ਕਹਿੰਦੇ ਜੀ ਅਸੀਂ ਇੱਕ ਨਸ਼ਾ ਤਸਕਰ ਫੜਿਆ ਸੀ, ਉਹਨੂੰ ਛੱਡਣ ਦੀ ਏਵਜ਼ ਦੇ ਵਿੱਚ ਅਸੀਂ ਦਸ ਲੱਖ ਰੁਪਏ ਲਏ ਔਰ ਇਹ ਦਸ ਲੱਖ ਰੁਪਈਆ ਜਿਹੜਾ ਮੈਂ ਲਿਆ, ਇਹ ਮੈਂ ਫਿਰੋਜ਼ਪੁਰ ਰੇਂਜ ਦੇ ਉਸ ਵੇਲੇ ਦੇ ਜਿਹੜੇ ਡੀਆਈਜੀ ਇੰਦਰਬੀਰ ਸਿੰਘ ਹੁੰਦੇ ਸੀ, ਉਹਨਾਂ ਦੇ ਕਹਿਣ ਤੇ ਲਿਆ। ਇਹ ਸਾਰਾ ਮਾਮਲਾ ਜਦੋਂ ਤਫਤੀਸ਼ ਕੀਤੀ ਤਾਂ ਪਤਾ ਲੱਗਦਾ ਕਿ ਤੀਹ ਜੂਨ ਵੀਹ ਸੌ ਬਾਈ ਨੂੰ ਸੁਰਜੀਤ ਸਿੰਘ ਨਾਂ ਦਾ ਇੱਕ ਸ਼ਖਸ ਜਿਹੜਾ ਉਹਨੂੰ ਅਫੀਮ ਸਮੇਤ ਗ੍ਰਿਫਤਾਰ ਕੀਤਾ। ਜਦੋਂ ਉਹਨੂੰ ਪੁੱਛਿਆ ਕਿ ਤੁਸੀਂ ਇਹ ਨੌ ਸੌ ਗ੍ਰਾਮ ਅਫੀਮ ਕਿੱਥੋਂ ਲਈ, ਤਾਂ ਉਹ ਕਹਿੰਦਾ ਜੀ ਮੈਂ ਇਹ ਅਫੀਮ ਪਿਸ਼ੌਰਾ ਸਿੰਘ ਤੋਂ ਲਈ ਆ। ਜਦੋਂ ਪਿਸ਼ੌਰਾ ਸਿੰਘ ਤੱਕ ਪਹੁੰਚ ਕੀਤੀ, ਉਹ ਇੱਕ ਤਸਕਰ ਸੀਗਾ, ਤਾਂ ਉਹ ਕਹਿੰਦਾ ਜੀ ਮੇਰੇ ਉੱਤੇ ਪਰਚਾ ਨਾ ਦਿਓ ਤੁਸੀਂ, ਕੋਈ ਮਾਮਲਾ ਜਿਹੜਾ ਇੱਥੇ ਹੀ ਜਿਹੜਾ ਨਿਬੇੜ ਲਓ। ਦਸ ਲੱਖ ਰੁਪਏ ਦੇ ਵਿੱਚ ਜਿਹੜੀ ਹੈ ਇਹਨਾਂ ਦੀ ਗੱਲ ਹੋ ਜਾਂਦੀ ਹੈ ਕਿ ਠੀਕ ਹੈ, ਦਸ ਲੱਖ ਰੁਪਈਆ ਤੁਸੀਂ ਸਾਨੂੰ ਦੇ ਦਿਓ, ਅਸੀਂ ਤੁਹਾਡੇ ਖਿਲਾਫ ਕੋਈ ਪਰਚਾ ਜਿਹੜਾ ਉਹ ਨਹੀਂ ਪਾਉਂਦੇ। ਇਹ ਦਸ ਲੱਖ ਰੁਪਈਆ ਲੈ ਕੇ ਜਦੋਂ ਲਖਬੀਰ ਸਿੰਘ ਸੰਧੂ, ਜਿਹੜਾ ਉਸ ਵੇਲੇ ਡੀਐਸਪੀ ਸੀਗਾ, ਅੱਜਕੱਲ੍ਹ ਸਸਪੈਂਡ ਆ, ਤੇ ਇਹ ਜਦੋਂ ਤਰਨਤਾਰਨ ਪਹੁੰਚਦਾ ਤਾਂ ਇੱਥੇ ਜਿਹੜੇ ਉਸ ਵੇਲੇ ਐਸਐਸਪੀ ਸੀਗੇ ਰਣਜੀਤ ਸਿੰਘ ਢਿੱਲੋਂ, ਉਹਨਾਂ ਨਾਕਾ ਲਾਇਆ ਸੀ, ਉਹਨਾਂ ਨੂੰ ਸੂਹ ਸੀਗੀ, ਉਹਨਾਂ ਨੇ ਇਹਨੂੰ ਕਾਬੂ ਕਰ ਲਿਆ, ਇਹਦੇ ਕੋਲੋਂ ਦਸ ਲੱਖ ਰੁਪਈਆ ਬਰਾਮਦ ਕਰ ਲਿਆ। ਬਾਅਦ ਚੋਂ ਇਹਨੇ ਦੱਸਿਆ ਕਿ ਇਹ ਜਿਹੜਾ ਸਾਰਾ ਪੈਸਾ ਇਹ ਡੀਆਈਜੀ ਇੰਦਰਬੀਰ ਸਿੰਘ ਦੀ ਨੌਲੇਜ ਆ ਔਰ ਉਹਨਾਂ ਦੇ ਕਹਿਣ ਦੇ ਉੱਤੇ ਹੀ ਮੈਂ ਇਹ ਪੈਸੇ ਲਏ ਆ। ਇਹ ਤੋਂ ਬਾਅਦ ਇਹ ਮਾਮਲਾ ਵਿਜੀਲੈਂਸ ਕੋਲ ਚਲਾ ਗਿਆ। ਹੁਣ ਵਿਜੀਲੈਂਸ ਨੇ ਇਹ ਜਿਹੜਾ ਕੇਸ ਆ, ਇਹਦੇ ਵਿੱਚ ਡੀਆਈਜੀ ਇੰਦਰਬੀਰ ਜਿਹੜੇ ਇਸ ਵੇਲੇ ਪੀਏਪੀ ਦੇ ਵਿੱਚ ਆ, ਉਹਨਾਂ ਨੂੰ ਤਲਬ ਕਰ ਲਿਆ ਕਿ ਤੁਸੀਂ ਆਪਣਾ ਪੱਖ ਰੱਖੋ। ਤੁਹਾਡੇ ਮਹਿਕਮੇ ਦਾ ਹੀ ਅਫਸਰ ਜਿਹੜਾ ਹੁਣ ਸਰਕਾਰੀ ਗਵਾਹ ਬਣ ਚੁੱਕਾ, ਉਹ ਇਹ ਗੱਲ ਕਹਿ ਰਿਹਾ ਕਿ ਇਹ ਜਿਹੜੀ ਰਕਮ ਹੈ ਇਹ ਤਾਂ ਮੈਂ ਆਪਣੇ ਸੀਨੀਅਰ ਅਫਸਰ ਦੇ ਕਹਿਣ ਤੇ ਲਈ ਹੈ। ਔਰ ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਡੀਆਈਜੀ ਇੰਦਰਬੀਰ ਉਦੋਂ ਵੀ ਸੁਰਖੀਆਂ 'ਚ ਆਏ ਸੀਗੇ ਜਦੋਂ ਪ੍ਰਧਾਨ ਮੰਤਰੀ narendra modi ਹੋਣਾ ਦਾ ਕਾਫਲਾ ਜਿਹੜਾ ਫਿਰੋਜ਼ਪੁਰ ਇੱਕ ਪੁਲ ਦੇ ਉੱਤੇ ਰੁਕ ਗਿਆ ਸੀ। ਜਦੋਂ ਉਹ ਕਾਫਲਾ ਫਿਰੋਜ਼ਪੁਰ ਦੇ ਹੁਸੈਨੀਵਾਲਾ ਵੱਲ ਨੂੰ ਜਾ ਰਿਹਾ ਸੀਗਾ ਤਾਂ ਰਸਤਾ ਬਲੌਕ ਹੋ ਗਿਆ ਸੀ। ਇਸੇ ਦੇ ਚਲਦਿਆਂ ਸਿਕਿਉਰਿਟੀ ਦੇ ਵਿੱਚ ਡੀਆਈਜੀ ਇੰਦਰਬੀਰ ਹੋਣੀ ਵੀ ਸੀਗੇ। ਇਹਨਾਂ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਵੀ ਉਸ ਕੇਸ ਦੇ ਵਿੱਚ ਦੋਸ਼ੀ ਮੰਨਿਆ ਕਿ ਇੱਕ ਸੀਨੀਅਰ ਅਫਸਰ ਦੀ ਜ਼ਿੰਮੇਵਾਰੀ ਸੀਗੀ ਕਿ ਰੋਡ ਨੂੰ ਕਲੀਅਰ ਕਰਾਇਆ ਜਾਵੇ, ਪਰ ਅਜਿਹਾ ਹੋਇਆ ਨਹੀਂ ਔਰ ਪ੍ਰਧਾਨ ਮੰਤਰੀ ਹੋਣਾ ਨੂੰ ਵਾਪਸ ਮੁੜਨਾ ਪਿਆ ਸੀ। ਤੇ ਹੁਣ ਆ ਦੂਜਾ ਮਾਮਲਾ, ਜਿੱਥੇ ਇਹਨਾਂ ਦੇ ਆਪਣੇ ਹੀ ਜੂਨੀਅਰ ਆਫੀਸਰ ਲਖਬੀਰ ਸਿੰਘ ਸੰਧੂ ਨੇ ਇਹ ਗੱਲ ਅਦਾਲਤ ਦੇ ਵਿੱਚ ਆਖ ਦਿੱਤੀ ਹੈ ਕਿ ਇਹ ਜਿਹੜਾ ਦਸ ਲੱਖ ਰੁਪਈਆ ਮੈਂ ਲਿਆ ਸੀਗਾ ਉਸ ਤਸਕਰ ਕੋਲੋਂ, ਇਹ ਮੈਂ ਡੀਆਈਜੀ ਇੰਦਰਬੀਰ ਸਿੰਘ ਦੇ ਕਹਿਣ ਤੇ ਲਿਆ ਸੀ। ਹੁਣ ਇਸ ਮਾਮਲੇ ਦੇ ਵਿੱਚ ਤੇਈ ਜਨਵਰੀ ਨੂੰ ਇਹਨਾਂ ਨੂੰ ਤਲਬ ਕੀਤਾ ਗਿਆ ਅਦਾਲਤ ਦੇ ਵਿੱਚ ਕਿ ਤੁਸੀਂ ਅਦਾਲਤ 'ਚ ਪਹੁੰਚੋ, ਫਿਰ ਦੇਖਦੇ ਹਾਂ ਵੀ ਤੁਸੀਂ ਆਪਣਾ ਪੱਖ ਕੀ ਰੱਖਦੇ ਹੋ, ਤਾਂ ਇਹਨਾਂ ਦੇ ਵਕੀਲ ਕੀ ਕਹਿੰਦੇ ਆ, ਜਾਂ ਫਿਰ ਇਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਜਾਂ ਇਹਨਾਂ ਦੇ ਖਿਲਾਫ ਸਰਕਾਰ ਜਿਹੜੀ ਆ ਉਹ ਕੀ ਕਾਰਵਾਈ ਕਰਦੀ ਆ। ਦਰਅਸਲ ਮਾਨਯੋਗ ਹਾਈ ਕੋਰਟ ਜਿਹੜੀ ਆ ਉਹ ਇਸ ਵੇਲੇ ਡਰੱਗਸ ਨੂੰ ਲੈ ਕੇ ਬਹੁਤ ਜ਼ਿਆਦਾ ਸਖਤ ਆ।
ਉਹ ਸਮੇਂ-ਸਮੇਂ ਤੇ ਪੰਜਾਬ ਪੁਲਿਸ ਨੂੰ ਜਿਹੜਾ ਉਹ ਤਾੜਨਾ ਕਰਦੇ ਰਹਿੰਦੇ ਆ ਵੀ ਤੁਹਾਡੇ ਅਫਸਰ ਜਿਹੜੇ ਆ ਇਹ ਵੱਡੇ ਡਰੱਗ ਡੀਲਰਾਂ ਦੇ ਨਾਲ ਮਿਲੇ ਹੋਏ ਆ, ਤੁਸੀਂ ਛੋਟੇ ਤਸਕਰ ਜ਼ਰੂਰ ਫੜ ਲੈਂਦੇ ਹੋ, ਪਰ ਜਿਹੜੇ ਇਹਨਾਂ ਦੇ ਬੌਸ ਆ ਤੁਸੀਂ ਉੱਥੋਂ ਤੱਕ ਨਹੀਂ ਪਹੁੰਚਦੇ ਕਿਉਂਕਿ ਤੁਸੀਂ ਉਹਨਾਂ ਕੋਲੋਂ ਮੋਟੇ ਪੈਸੇ ਲੈਂਦੇ ਹੋ। ਹੁਣ ਇਸ ਕੇਸ ਦੇ ਵਿੱਚ ਜਿੱਥੇ ਇਹਨਾਂ ਦੇ ਆਪਣੇ ਹੀ ਮਹਿਕਮੇ ਦੇ ਡੀਐਸਪੀ ਨੇ ਆਪਣੇ ਹੀ ਸੀਨੀਅਰ ਆਫੀਸਰ ਦੇ ਉੱਤੇ ਇਲਜ਼ਾਮ ਲਗਾਏ ਆ, ਵੇਖਦੇ ਹਾਂ ਕਿ ਅਦਾਲਤ ਦੇ ਵਿੱਚ ਜਦੋਂ ਇੰਦਰਬੀਰ ਸਿੰਘ ਹੋਣੀ ਪੇਸ਼ ਹੋਣਗੇ ਇਹ ਆਪਣਾ ਕੀ ਪੱਖ ਰੱਖਦੇ ਆ।
Subscribe to One India channel and never miss an update.